ਫ਼ਿਰੋਜ਼ਪੁਰ ਦੇ ਵਿੱਚ ਕੱਲ ਸ਼ਾਮ ਨੂੰ ਨਵੀਨ ਅਰੋੜਾ ਦਾ ਗੋਲੀ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ ਗਈ ਸੀ। ਦੋ ਅਗਿਆਤ ਹਮਲਾਵਰਾਂ ਦੇ ਵੱਲੋਂ ਕੱਲ ਫ਼ਿਰੋਜ਼ਪੁਰ ਦੇ ਮੋਚੀ ਬਾਜ਼ਾਰ ਦੇ ਕੋਲ ਸ਼ਾਮ ਦੇ ਵੇਲੇ ਜਦੋਂ ਨਵੀਨ ਅਰੋੜਾ ਆਪਣੇ ਘਰ ਨੂੰ ਆਂਦਾ ਹੈਗਾ ਦੁਕਾਨ ਤੋਂ, ਤਾਂ ਰਸਤੇ ਦੇ ਵਿੱਚ ਉਸ ਦੇ ਗੋਲੀ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ। ਇੱਥੇ ਦੱਸ ਦੇਣਾ ਚਾਹੁੰਦੇ ਹੈਗੇ ਹਾਂ ਕਿ ਨਵੀਨ ਅਰੋੜਾ ਦਾ ਪਰਿਵਾਰ, ਨਵੀਨ ਅਰੋੜਾ, ਉਸਦੇ ਪਿਤਾ, ਉਸਦੇ ਦਾਦਾ ਜੀ ਸੰਘ ਦੇ ਨਾਲ ਜੁੜੇ ਹੋਏ ਆ। RSS ਤੇ ਉਸਦੇ ਦਾਦਾ ਜੀ ਫ਼ਿਰੋਜ਼ਪੁਰ ਸਿਟੀ ਦੇ ਪ੍ਰਧਾਨ ਰਹੇ ਹੈਗੇ ਆ, ਉਹਨਾਂ ਦੀ ਮੌਤ ਹੋ ਚੁੱਕੀ ਹੋਈ ਹੈ। ਤਾਂ ਨਵੀਨ ਅਰੋੜਾ ਤੇ ਉਸਦੇ ਪਿਤਾ RSS ਦੇ ਨਾਲ ਹੈਗੇ ਨੇ। ਪਰ ਇਹ ਹੱਤਿਆ ਕਿਉਂ ਕੀਤੀ ਗਈ ਨਵੀਨ ਅਰੋੜਾ ਦੀ? ਕਿਉਂਕਿ ਜਿਹੜੇ ਇੱਥੋਂ ਦੇ ਪਰਿਵਾਰ ਵਾਲੇ ਹੈਗੇ ਆ, ਰਿਸ਼ਤੇਦਾਰ ਹੈਗੇ ਆ, ਲੋਕ ਹੈਗੇ ਆ, ਉਹ ਦੱਸਦੇ ਹੈਗੇ ਕਿ ਨਵੀਨ ਅਰੋੜਾ ਦਾ ਕਿਸੇ ਨਾਲ ਕੋਈ ਝਗੜਾ ਨਹੀਂ ਹੈਗਾ ਸੀਗਾ, ਨਾ ਹੀ ਕੋਈ ਉਸ ਨੂੰ ਕੋਈ ਕੋਲ ਇੱਦਾਂ ਦੀ ਆਈ ਹੈਗੀ ਸੀਗੀ। ਤਾਂ ਫਿਰ ਹੱਤਿਆ ਕਿਉਂ ਕੀਤੀ ਗਈ, ਇਹ ਸਾਰੇ ਸਵਾਲ ਖੜੇ ਹੁੰਦੇ ਆ। ਹਾਲਾਂਕਿ ਪੁਲਿਸ ਵੱਲੋਂ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਕੀਤੀ ਜਾ ਰਹੀ ਹੈ। SSP Firozpur Bhupinder Singh Sidhu ਹੋਰੀ, ਉਹਨਾਂ ਨਾਲ ਗੱਲਬਾਤ ਕੀਤੀ ਸੀ ਤਾਂ ਉਹਨਾਂ ਦਾ ਕਹਿਣਾ ਹੈਗਾ ਸੀਗਾ ਕਿ ਜਲਦੀ ਹਮਲਾਵਰ ਫੜੇ ਜਾਣਗੇ ਔਰ CCTV footage ਤੋਂ ਜਿਹੜੀ ਵੀਡੀਓ ਹੈ ਉਹ ਸਾਹਮਣੇ ਆਈਆਂ ਹੈਗੀਆਂ। ਹੁਣ ਇਸ ਟਾਈਮ ਅਸੀਂ ਪਰਿਵਾਰ ਦੇ ਵਿੱਚ ਮੌਜੂਦ ਹੈਗੇ ਆ। ਘਰ ਜਿਹੜਾ ਫ਼ਿਰੋਜ਼ਪੁਰ ਸ਼ਹਿਰ ਦੇ ਵਿੱਚ ਹੈ, ਤਸਵੀਰ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹੈਗੇ ਆ। ਇਸ ਵੇਲੇ ਤੁਸੀਂ ਦੇਖ ਸਕਦੇ ਹੈਗੇ ਹੋ ਘਰ ਦੇ ਬਾਹਰ ਜਿਹੜੇ ਰਿਸ਼ਤੇਦਾਰ ਹੈ, ਦੋਸਤ ਹੈ ਔਰ ਪਹੁੰਚੇ ਹੋਏ ਨੇ ਅਫਸੋਸ ਕਰਨ ਦੇ ਲਈ ਔਰ ਘਰ ਦੇ ਵਿੱਚ ਮਾਤਮ ਦਾ ਮਾਹੌਲ ਹੈ, ਕਿਉਂਕਿ ਨਵੀਨ ਅਰੋੜਾ ਘਰ ਦਾ ਇਕਲੌਤਾ ਪੁੱਤਰ ਹੈਗਾ ਸੀਗਾ। ਉਸ ਸਿਸਟਰ ਵੀ ਸੀਗੇ, ਉਹ ਮੈਰਿਡ ਸੀਗੇ, ਪਰ ਨਵੀਨ ਅਰੋੜਾ ਜਦੋਂ ਅਸੀਂ ਗੱਲ ਕਰਦੇ ਹੈਗੇ ਹਾਂ ਤਾਂ ਘਰ ਦਾ ਇਕਲੌਤਾ ਮੁੰਡਾ ਸੀ। ਅੱਗੋਂ ਉਸਦੀ ਵੀ ਮੈਰਿਜ ਹੋਈ ਸੀ, ਉਸਦੇ ਵੀ ਦੋ ਬੱਚੇ ਹੈਗੇ ਸੀਗੇ। ਤਾਂ ਘਰ ਦੇ ਵਿੱਚ ਮਾਤਮ ਦਾ ਮਾਹੌਲ ਹੈ ਔਰ ਲੋਕ ਇੱਥੇ ਪਹੁੰਚੇ ਹੋਏ ਆ, ਅਫਸੋਸ ਕਰ ਰਹੇ ਹੈਗੇ ਨੇ। ਪੁਲਿਸ ਜਿਹੜੀ ਹੈ ਹਮਲਾਵਰਾਂ ਨੂੰ ਜਿਹੜਾ ਉਹ ਲੱਭ ਰਹੀ ਹੈਗੀ ਹੈ ਕਿ ਜਲਦ ਤੋਂ ਜਲਦ ਹਮਲਾਵਰਾਂ ਨੂੰ ਲੱਭਿਆ ਜਾਵੇ ਔਰ ਇਸ ਤੋਂ ਪਰਦਾ ਚੱਕਿਆ ਜਾਵੇ ਕਿ ਕਿਉਂ ਇਹ ਕੀਤਾ ਹੈਗਾ। ਤਾਂ ਇਸ ਪਾਸੇ ਦੀ ਤਸਵੀਰ ਵੀ ਤੁਹਾਨੂੰ ਦਿਖਾਵਾਂਗੇ ਕਿ ਪਰਿਵਾਰ ਜਿਹੜਾ ਉਹ ਬੈਠਾ ਹੋਇਆ ਔਰ ਘਰ ਦੇ ਵਿੱਚ ਮਾਤਮ ਦਾ ਮਾਹੌਲ ਹੈ। ਬੜਾ ਔਖਾ ਹੋ ਜਾਂਦਾ ਹੈਗਾ ਜਦੋਂ ਇੱਦਾਂ ਦੇ ਹਾਲਾਤ ਹੋ ਜਾਂਦੇ ਆ, ਜਦੋਂ ਇੱਦਾਂ ਦੀ ਘਟਨਾ ਹੁੰਦੀ ਹੈ। ਇਹ ਵਾਰਦਾਤ ਕੱਲ੍ਹ ਹੋਈ ਹੈ ਔਰ ਕੱਲ੍ਹ ਸ਼ਾਮ ਨੂੰ ਇਹ ਵਾਰਦਾਤ ਹੋਈ ਹੈ ਔਰ ਇਸ ਪਰਿਵਾਰ ਦੇ ਘਰ ਦੇ ਵਿੱਚ ਮਾਤਮ ਹੈ, ਲੋਕ ਰੋ ਰਹੇ ਹੈਗੇ ਆ ਔਰ ਮੰਗ ਕਰ ਰਹੇ ਹੈਗੇ ਆ ਕਿ ਜਲਦ ਤੋਂ ਜਲਦ ਹਮਲਾਵਰਾਂ ਨੂੰ ਫੜਿਆ ਜਾਵੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਪਰਿਵਾਰ ਦੀਆਂ ਹੈਗੀਆਂ ਔਰ ਘਰ ਦੇ ਬਾਹਰ ਜਿਹੜਾ ਰਿਸ਼ਤੇਦਾਰ ਹੈ ਉਹ ਖੜੇ ਹੋਏ ਨੇ, ਇੱਥੇ ਪਹੁੰਚੇ ਹੋਏ ਹੈ। ਹੋਰ ਗੱਲਬਾਤ ਵੀ ਜਿਹੜੀ ਹੈ ਉਹ ਅਸੀਂ ਕਰਾਂਗੇ। ਸਾਡੇ ਨਾਲ ਇੱਥੇ ਮੌਜੂਦ ਹੈਗੇ ਨੇ ਸਰ, ਇਹ ਸਾਰੀ ਘਟਨਾ ਹੋਈ, ਕਿਵੇਂ ਦੇਖਦੇ ਹੋ ਜਿਹੜੀ ਹਮਲਾਵਰਾਂ ਨੇ, ਅਗਿਆਤ ਹਮਲਾਵਰ ਸੀਗੇ ਦੋ, ਉਹਨਾਂ ਨੇ ਆ ਕੇ ਜਿਹੜੀ ਹੈ ਗੋਲੀ ਚਲਾ ਦਿੱਤੀ?
ਭਾਜੀ, ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹ ਪਰਿਵਾਰ 1947 ਤੋਂ ਪਹਿਲਾਂ ਰਾਸ਼ਟਰੀ ਸਵੈਮ ਸੇਵਕ ਸੰਘ ਨਾਲ ਜੁੜਿਆ ਹੋਇਆ ਹੈ। ਇਹਨਾਂ ਦੇ ਦਾਦਾ ਜੀ ਸ਼੍ਰੀ ਦੀਨਾਨਾਥ ਜੀ ਅਰੋੜਾ RSS ਦੇ ਜ਼ਿਲ੍ਹਾ ਸੰਘ ਚਾਲਕ ਰਹੇ ਨੇ, ਜਿਨ੍ਹਾਂ ਨੂੰ ਅਸੀਂ ਪ੍ਰਧਾਨ ਕਹਿੰਦੇ ਹਾਂ। ਐਮਰਜੈਂਸੀ ਦੇ ਵਿੱਚ ਇਹਨਾਂ ਨੇ ਜੇਲ੍ਹ ਵੀ ਕੱਟੀ ਹੈ। ਉਹਨਾਂ ਦੇ ਜਿਹੜੇ ਬੇਟੇ ਨੇ ਸ਼੍ਰੀ ਬਲਦੇਵ ਜੀ, ਉਹਨਾਂ ਦੇ ਸੁਪੁੱਤਰ ਨੇ ਨਵੀਨ ਜੀ, ਬੜਾ ਅੱਛਾ ਲੜਕਾ ਹੈ, ਹੋਣਹਾਰ ਲੜਕਾ ਹੈ, ਸਵੈਮ ਸੇਵਕ ਹੈ ਔਰ ਸੰਘ ਦੀ ਸ਼ਾਖਾ 'ਚ ਵੀ ਆਉਂਦਾ ਹੈ, ਘਰ ਪਰਿਵਾਰ ਨੂੰ ਵੀ ਟਾਈਮ ਦਿੰਦਾ ਹੈ। ਕੱਲ੍ਹ ਤੇ ਜਦੋਂ ਸੁਣਿਆ, ਸੁਣ ਕੇ ਸਾਨੂੰ ਐਡਾ ਵੱਡਾ ਸ਼ੌਕ ਲੱਗਿਆ ਵੀ ਅਜੇ ਤੱਕ ਵੀ ਅਸੀਂ ਉਸ ਸ਼ੌਕ ਤੋਂ ਨਿਕਲ ਨਹੀਂ ਪਾ ਰਹੇ ਵੀ ਜੇ ਸ਼ਰੀਫ ਬੰਦਿਆਂ ਨਾਲ, ਜਿਨ੍ਹਾਂ ਨੇ ਐਮਰਜੈਂਸੀ ਤੋਂ ਲੈ ਕੇ ਸਮਾਜ ਦੇ ਵਿੱਚ ਇੱਕ ਅੱਛਾ ਸੰਦੇਸ਼ ਹੀ ਦਿੱਤਾ ਹੈ, ਉਹਨਾਂ ਦੇ ਬੱਚਿਆਂ ਨਾਲ ਇਹ ਹੋ ਰਿਹਾ। ਅਸੀਂ ਅੱਜ ਕੱਲ੍ਹ ਸੇਫ ਹੀ ਨਹੀਂ, ਘਰੋਂ ਨਿਕਲਦੇ ਹਾਂ ਤੇ ਘਰਦਿਆਂ ਨੂੰ ਚਾਹੇ ਮਜ਼ਾਕ ਨਾਲ ਹੀ ਕਹਿ ਕੇ ਆਉਂਦੇ ਹਾਂ ਵੀ ਪਤਾ ਨਹੀਂ ਵਾਪਸ ਆਉਣਾ ਕਿ ਨਹੀਂ ਆਉਣਾ। ਲਾਅ ਐਂਡ ਆਰਡਰ ਜਿਹੜੀ ਪੋਜੀਸ਼ਨ ਆ ਬਹੁਤ ਖਰਾਬ ਹੈ। ਇਹ ਟਾਰਗੇਟ ਕਿਲਿੰਗ ਹੈ, ਮਾਹੌਲ ਖਰਾਬ ਕਰਨ ਲਈ ਕੀਤੀ ਗਈ ਹੈ।
ਹਾਲਾਂਕਿ ਪੁਲਿਸ ਇਸ ਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਹੈਗੀ ਹੈ, ਹਮਲਾਵਰਾਂ ਨੂੰ ਫੜਨ ਦੇ ਵਿੱਚ ਲੱਗੀ ਹੋਈ ਹੈ। ਤਾਂ ਜਦੋਂ ਆਪਾਂ ਗੱਲ ਕਰਦੇ ਹਾਂ ਦੋ, ਇਹ ਹੋਇਆ ਕਿ ਇਹ ਦੁਕਾਨ ਤੋਂ ਘਰ ਆ ਰਹੇ ਹੈਗੇ ਸੀਗੇ?
ਇਸ ਤਰ੍ਹਾਂ ਦੀ ਦੁਕਾਨ ਤੇ ਬੈਠੇ ਸੀਗੇ, ਇਹਨਾਂ ਦੇ ਪਿਤਾ ਜੀ ਦੇ ਨਾਲ ਸਾਡੇ RSS ਦੇ ਨਗਰ ਕਾਰਜਵਾਹ ਅਸ਼ਵਨੀ ਧਵਨ ਜੀ ਔਰ ਸਾਡੇ ਬੌਧਿਕ ਪ੍ਰਮੁੱਖ ਨੇ, ਪ੍ਰੋਫੈਸਰ ਨੇ MLM school ਦੇ ਵਿੱਚ ਅਕਸ਼ੇ ਜੀ ਰਾਮਪਾਲ, ਉਹ ਬੈਠੇ ਸੀਗੇ, ਕਿਉਂਕਿ ਅੱਜ ਤੋਂ ਸਾਡਾ ਨਾ 100 ਸਾਲਾ ਰਾਸ਼ਟਰੀ ਸਵੈਮ ਸੇਵਕ ਸੰਘ ਦਾ ਸੰਪਰਕ ਅਭਿਆਨ ਸ਼ੁਰੂ ਹੋ ਰਿਹਾ ਡੋਰ ਟੂ ਡੋਰ। ਅਸੀਂ ਉਹਦੀਆਂ ਬੈਠਕਾਂ ਕੀਤੀਆਂ, ਬਲਦੇਵ ਜੀ ਉਹਨਾਂ ਬੈਠਕਾਂ 'ਚ ਰਹੇ ਨੇ ਤੇ ਉਹਨਾਂ ਨੂੰ ਕਹਿੰਦਾ ਪਾਪਾ ਵੀ ਮੈਂ ਨਾ ਫੈਮਿਲੀ ਨੂੰ ਲੈ ਕੇ ਪਾਰਕ 'ਚ ਜਾਣਾ ਹੈਗਾ, ਤੇ ਇਹਨਾਂ ਨੇ ਕਿਹਾ ਵੀ ਬੇਟਾ ਤੂੰ ਚਲਾ ਜਾ। ਉਹ ਨੀਅਰ ਅਬਾਊਟ 7 ਵਜੇ ਦਾ ਟਾਈਮ ਸੀਗਾ, 6:45 7 ਵਜੇ ਦੇ ਕਰੀਬ ਇਹ ਦੁਕਾਨ ਤੋਂ ਮੋਟਰਸਾਈਕਲ ਤੇ ਨਿਕਲਿਆ ਔਰ ਮੇਰੇ ਖਿਆਲ ਨਾਲ 3-4 ਮਿੰਟ ਦਾ ਹੀ ਰਸਤਾ ਸੀਗਾ ਜਿੱਥੋਂ ਘੇਰ ਕੇ ਇਹਨੂੰ ਟਾਰਗੇਟ ਕਿਲਿੰਗ ਜਿਹੜੀ ਹੈ ਸਾਡੇ ਹਿਸਾਬ ਨਾਲ ਤੇ ਕੀਤੀ ਗਈ ਹੈ। ਔਰ ਮੇਰੀ ਮੰਗ ਹੈ ਪ੍ਰਸ਼ਾਸਨ ਤੋਂ ਵੀ ਇੱਕ ਤੇ ਇਹਦਾ ਕਲੂ ਔਰ ਪੂਰੇ ਥਾਰੋਲੀ ਚੈੱਕ ਕਰਕੇ ਵੀ ਕਿਉਂ ਹੋਇਆ, ਔਰ ਸ਼ਹਿਰ ਦੇ ਵਿੱਚ ਇੰਨਾ ਅਨਆਥੋਰਾਈਜ਼ ਜਿਹਨੂੰ ਕਹਿੰਦੇ ਆ ਆਪਾਂ 2 ਨੰਬਰ ਦੇ ਹਥਿਆਰ ਨੇ ਔਰ 2 ਨੰਬਰ ਦੇ ਲੋਕ ਆਏ ਹੋਏ ਨੇ ਪਤਾ ਨਹੀਂ ਕਿਹੜੇ ਕਿਹੜੇ ਸਟੇਟਾਂ ਤੋਂ ਕ੍ਰਾਈਮ ਕਰਕੇ, ਇਹਦੀ ਸਾਰੀ ਇਨਕੁਆਇਰੀ ਕਰਕੇ ਨਾ ਜੀ ਇੱਕ ਪ੍ਰੋਪਰ ਸਾਡਾ ਸ਼ਹੀਦਾਂ ਦਾ ਸ਼ਹਿਰ ਹੈ, ਸਾਡਾ ਸਨਾਤਨੀ ਸ਼ਹਿਰ ਹੈ, ਗੁਰੂਆਂ ਦੀ ਧਰਤੀ ਹੈ ਇਹ, ਤੇ ਇਸ ਕਰਕੇ ਇਹਨੂੰ ਬਚਾਉਣ ਦੇ ਵਿੱਚ ਸਹਿਯੋਗ ਤੇ ਸਾਰਾ ਸ਼ਹਿਰ ਦੇਣ ਨੂੰ ਤਿਆਰ ਹੈ। ਪੁਲਿਸ ਪ੍ਰਸ਼ਾਸਨ ਨੂੰ ਤਗੜਾ ਐਕਸ਼ਨ ਲੈਣਾ ਚਾਹੀਦਾ।
ਹੁਣ ਪੋਸਟਮਾਰਟਮ ਦੇ ਲਈ ਫਰੀਦਕੋਟ ਲੈ ਕੇ ਜਾ ਰਹੇ ਆ ਡੈੱਡ ਬੋਡੀ।
ਹਾਂਜੀ, ਉਹ ਦੇਖੋ ਬੱਚੇ ਛੋਟੇ ਹੈ ਜੀ, ਬੇਟਾ 2 ਸਾਲ ਦਾ ਹੈ, ਬੇਟੀ 6 ਸਾਲ ਦੀ ਹੈ, ਪਰਿਵਾਰ ਦੇ ਵਿੱਚ ਮਾਤਾ ਹੈ, ਮਿਸਿਜ ਹੈ, ਉਮਰ ਛੋਟੀ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ ਰੱਖਦੇ ਹੋਏ ਅਸੀਂ ਐਡਮਿਨਿਸਟ੍ਰੇਸ਼ਨ ਦਾ ਫਿਰ ਸਹਿਯੋਗ ਕਰਨ ਨੂੰ ਤਿਆਰ ਹੋਏ ਹਾਂ ਵੀ ਚਲੋ ਬੱਚੇ ਦਾ ਪੋਸਟਮਾਰਟਮ ਕਰਾ ਕੇ ਜੋ ਟੈਕਨੀਕਲ ਹੈ ਉਹ ਚੀਜ਼ਾਂ ਕਰਕੇ, ਪ੍ਰਮਾਤਮਾ ਨੇ ਐਡਾ ਵੱਡਾ ਘਾਟਾ ਜਿਹੜਾ ਕਿ ਕਿਸੇ ਵੀ ਹਾਲਤ 'ਚ ਪੂਰਾ ਨਹੀਂ ਹੋ ਸਕਦਾ, ਤੇ ਉਹ ਅਸੀਂ ਕਰਨ ਨੂੰ ਜਾ ਰਹੇ ਹੈਗੇ ਹਾਂ। ਲੇਕਿਨ ਅਸੀਂ ਫਿਰ ਪ੍ਰਸ਼ਾਸਨ ਨੂੰ ਇੱਕ ਇਹ ਹਿਸਾਬ ਲਾ ਲਓ ਵੀ ਕਹਿ ਸਕਦਾ ਚੇਤਾਵਨੀ ਹੈ ਸਮਾਜ ਵੱਲੋਂ, ਸਨਾਤਨੀਆਂ ਵੱਲੋਂ, ਰਾਸ਼ਟਰੀ ਸਵੈਮ ਸੇਵਕ ਸੰਘ ਦੇ ਸਾਰੇ ਸਹਿਯੋਗੀ ਸੰਗਠਨਾਂ ਵੱਲੋਂ ਵੀ ਇਹਨੂੰ ਜਲਦੀ ਤੋਂ ਜਲਦੀ ਕਲੂ ਜਿਹੜਾ ਉਹ ਸਮਾਜ ਦੇ ਅੱਗੇ ਲਿਆਂਦਾ ਜਾਵੇ, ਨਹੀਂ ਤੇ ਕੱਲ੍ਹ ਨੂੰ ਫਿਰ ਸਾਰਾ ਸ਼ਹਿਰ ਜਿਹੜਾ ਬੰਦ ਕਰਕੇ ਅਸੀਂ ਧਰਨਾ ਥਾਣੇ ਅੱਗੇ ਲਗਾ ਕੇ ਬੈਠਾਂਗੇ।
ਤਾਂ ਬਿਲਕੁਲ ਇਹ ਨੇ ਰਿਸ਼ਤੇਦਾਰ ਨੇ, ਦੋਸਤ ਨੇ ਜਿਹੜੇ ਪਰਿਵਾਰ ਦੇ ਨਾਲ ਜੁੜੇ ਹੋਏ ਆ ਔਰ ਇੱਥੇ ਪਹੁੰਚੇ ਹੋਏ ਹੈਗੇ ਨੇ ਸਾਰੇ। ਇੱਥੇ ਇਸ ਗਮਗੀਨ ਮਾਹੌਲ ਦੇ ਵਿੱਚ ਔਰ ਦੁੱਖ ਜ਼ਾਹਿਰ ਕਰ ਰਹੇ ਹੈਗੇ ਨੇ ਔਰ ਬੜੀ ਵੱਡੀ ਘਟਨਾ ਹੋਈ ਹੈ ਇੱਥੇ, ਜਿਹੜੀ ਇਹ ਘਟਨਾ ਵਾਪਰੀ ਹੈਗੀ ਔਰ ਮੰਗ ਇਹੀ ਹੈਗੀ ਆ ਕਿ ਜਲਦ ਤੋਂ ਜਲਦ ਹਮਲਾਵਰਾਂ ਨੂੰ ਫੜਿਆ ਜਾਵੇ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।